ਅੱਜ ਐਸਾ ਕਿਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਲੋਧੀ ਕਿਲਾ, ਜੋ ਕਿ 19ਵੀਂ ਸਦੀ ਦਾ ਜਿਹੜਾ ਕੀ ਹੈ ਬਣਿਆ ਹੋਇਆ ਹੈ। ਕੈਮਰਾਮੈਨ ਨੂੰ ਕਹੂੰਗੀ ਜ਼ਰੂਰ ਦਿਖਾਈਏ ਜਾਣ। ਦੇਖ ਸਕਦੇ ਹੋ ਕਿਲੇ ਦੇ ਅੰਦਰੋਂ ਲੋਕ ਜਿਹੜੇ ਨੇ ਨਸ਼ਾ ਕਰਕੇ ਨਿਕਲ ਰਹੇ ਨੇ, ਚਿੱਟਾ ਲਗਾਉਂਦੇ ਨੇ। ਇੱਥੇ ਦੇ ਮੌਜੂਦ ਲੋਕਾਂ ਨੇ ਦੱਸਿਆ ਹੈ। ਲੱਗਦਾ ਪੁਲਿਸ ਪ੍ਰਸ਼ਾਸਨ ਵੀ ਆਉਣ ਤੋਂ ਡਰਦਾ ਇੱਥੇ।
ਪੁਲਿਸ ਵਾਲੇ ਆਂਦੇ ਆ, ਪਰ ਇਹ ਮੁੰਡੇ ਭੱਜ ਜਾਂਦੇ ਨੇ ਇੱਥੋਂ। ਰਸਤੇ ਹੀ ਬੜੇ ਆ ਨਿਕਲਣ ਨੂੰ, ਜਿੱਥੋਂ ਮਰਜ਼ੀ।
ਕਾਫੀ ਰਸਤੇ ਬਣੇ ਹੋਏ ਕਿਆ?
ਹਾਂਜੀ।
ਤੇ ਇੱਥੇ ਤਾਂ ਸੁਣਨ ਚ ਆਇਆ ਨਸ਼ੇੜੀ ਰਹਿੰਦੇ ਆ, ਤੁਸੀਂ ਕਦੀ ਦੇਖਿਆ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ?
ਉਹ ਬਹੁਤ ਗੰਦਾ ਮਾਹੌਲ ਹੈ ਜੀ। ਇੱਥੇ ਕੋਈ ਕੁੜੀ ਨਹੀਂ ਵੜ ਸਕਦੀ ਜੀ, ਕੋਈ ਫੈਮਿਲੀ ਬੰਦਾ ਨਹੀਂ ਵੜ ਸਕਦਾ ਜੀ। ਉਰੇ ਦਿਹਾੜੀ ਦੇ ਘੱਟੋ ਘੱਟ 100 150 ਮੁੰਡੇ ਤੇ ਇੰਜੈਕਸ਼ਨ ਲਗਾਉਂਦੇ ਸ਼ਰੇਆਮ ਦੇਖਦੇ ਆ ਜੀ।
ਤੁਸੀਂ ਦੇਖ ਸਕਦੇ ਹੋ ਨਸ਼ੇੜੀਆਂ ਵੱਲੋਂ ਇਹ ਸਾਰੀਆਂ ਚੀਜ਼ਾਂ ਪੱਟੀਆਂ ਗਈਆਂ ਨੇ। ਬਾਰੀਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬੂਹੇ ਬਾਰੀਆਂ, ਇੱਥੇ ਸਾਰਾ ਕੁਝ ਜਿਹੜਾ ਕੀ ਹੈ ਸਮਾਨ। ਇਹ ਕਿੰਨਾ ਪੁਰਾਣਾ ਕਿਲਾ ਹੈ?
ਇਹ ਜੀ ਘੱਟੋ ਘੱਟ 675 ਸਾਲ ਪੁਰਾਣਾ ਜੀ।
ਨਸ਼ਾ ਕਰਦੇ ਹੋ ਇੱਥੇ ਬੈਠ ਕੇ?
ਕੋਈ ਨਸ਼ਾ, ਤੁਹਾਡੇ ਸਾਹਮਣੇ ਹੀ ਬੈਠੇ ਆ ਜੀ।
ਹੱਥ 'ਚ ਲਾਈਟਰ ਹੈ, ਦੇਖ ਸਕਦੇ ਹੋ ਹੱਥ 'ਚ ਲਾਈਟਰ ਵੀ ਔਰ ਸਿਗਰਟ ਦੀ ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਔਰ ਗਿਰਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ।
ਆ ਨਸ਼ਾ ਬੰਦ ਕਰਾਓ ਲੋਕੀ, ਜਿੰਨਾ ਨਸ਼ਾ ਵਿਕਦਾ ਪਿਆ ਜੀ, ਲੋਕੀ ਨਸ਼ੇ ਕਰਦੇ ਪਏ ਆ। ਚਾਂਦ ਦੀ ਇਨਕੁਆਇਰੀ ਕਰਨ ਦੀ ਲੋੜ ਨਹੀਂ, ਲੋਕੀ ਉੱਥੇ ਥੋੜੇ ਚਿਰਾਂ ਤੱਕ ਚਾਂਦ ਤੇ ਪਹੁੰਚ ਜਾਣਗੇ ਨਸ਼ੇ ਕਰ ਕਰਕੇ ਜੀ। ਹੁਣ ਤੁਸੀਂ ਆਹ ਮਾਹੌਲ ਦੇਖ ਲਓ ਜੀ, ਖਿੜਕੀਆਂ ਦਰਵਾਜ਼ੇ ਸਾਰੇ ਟੁੱਟੇ ਪਏ। ਰਾਜੇ ਮਹਾਰਾਜੇ ਦੇ ਟਾਈਮ ਤੇ ਜੋ ਲੱਗੇ ਸੀ, ਆਹ ਤਾਕੀਆਂ ਲੱਗੀਆਂ ਸੀ, ਸਾਰੇ ਪੱਟ ਪੁੱਟ ਕੇ ਲੈ ਗਏ, ਗਰਿੱਲਾਂ ਪੱਟ ਕੇ ਲੈ ਗਏ।
ਕੌਣ ਕੌਣ ਲੈ ਗਿਆ?
ਇੱਥੇ ਦੇ ਬੰਦੇ ਨੇ ਜੀ।
ਉਸ ਨੂੰ ਵੇਚ ਦਿੰਦੇ ਨੇ?
ਵੇਚ ਦਿੰਦੇ ਆ, ਖੰਭੇ ਪੱਟ ਕੇ ਲੈ ਗਏ ਜੀ। ਇੱਥੇ ਧੋਬੀ ਘਾਟ ਸੀਗਾ ਜੀ, ਇੱਥੇ ਡੈਂਗ ਦੇ ਚੱਲਦੇ ਸੀਗੇ ਕਲਰ, ਕੱਪੜੇ ਕਲਰ ਹੁੰਦੇ ਸੀਗੇ, ਜਿਵੇਂ ਡਾਈਆਂ ਕਰਦੇ ਸੀਗੇ, ਕੱਪੜੇ ਕਲਰ ਕਰਦੇ ਸੀ, ਉਹ ਕੰਮ ਹੁੰਦਾ ਸੀਗਾ ਜੀ। ਇੱਥੋਂ ਜੀ ਮਸ਼ੀਨਾਂ ਚੱਕ ਕੇ ਵੀ ਰੱਖੀਆਂ ਗਈਆਂ, ਅੱਧੀਆਂ ਮਸ਼ੀਨਾਂ ਤਾਂ ਲੋਕੀ ਇੱਥੋਂ ਵੇਚ ਕੇ ਖਾ ਚੁੱਕੇ ਨੇ ਜੀ।
ਭਾਜੀ, ਕਿੰਨੇ ਟਾਈਮ ਤੋਂ ਰਹਿੰਦੇ ਹੋ ਇੱਥੇ, ਕੀ ਕਰਦੇ ਹੋ ਇੱਥੇ? ਕਿਹਾ ਜਾਂਦਾ ਇੱਥੇ ਟੀਕੇ ਵੀ ਲਗਾਉਂਦੇ ਨੇ।
ਹਾਂਜੀ, ਟੀਕੇ ਵੀ ਲਾਉਂਦੇ ਮੁੰਡੇ ਕਈ।
ਚਿੱਟਾ ਵੀ ਯੂਜ਼ ਕੀਤਾ ਜਾਂਦਾ ਹੈ?
ਹਾਂ, ਚਿੱਟਾ ਵੀ।
ਸ਼ਰੇਆਮ?
ਵਾਧੂ ਬੰਦੇ ਹੈਗੇ, ਤੁਸੀਂ ਆਪ ਕਮਰੇ 'ਚ ਵੜ ਜਾਓ, ਤੁਹਾਨੂੰ ਵਾਧੂ ਟੀਕੇ ਮਿਲ।
ਸੁਰੰਗਾਂ ਦੇ ਵਿੱਚ ਕਮਰੇ ਵੀ ਹੈ?
ਹਾਂਜੀ, ਏਡੇ ਕਮਰੇ ਮੈਡਮ।
ਤੁਸੀਂ ਤਸਵੀਰਾਂ ਜ਼ਰੂਰ ਦੇਖੋ ਕਿ ਇਸ ਕਿਲੇ ਦੇ ਅੰਦਰ ਇੰਨੀਆਂ ਕੁ ਜ਼ਿਆਦਾ ਸੁਰੰਗ ਕਮਰੇ ਬਣੇ ਹੋਏ ਨੇ ਕਿ ਹਾਲਾਤ ਇਦਾਂ ਦੇ ਨੇ ਕਿ ਨਸ਼ੇੜੀ ਹੁਣ ਡਰਦੇ ਨਹੀਂ ਹੈ, ਇਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ, ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਇਸ ਵੇਲੇ ਲੁਧਿਆਣਾ ਤੋਂ ਹਾਜ਼ਰ ਹੋਏ ਹਾਂ, ਮੇਰਾ ਨਾਮ ਸਿਮਰਨ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਕਿਲੇ ਦੇ ਵਿੱਚ। ਅੱਜ ਐਸਾ ਕਿਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਲੋਧੀ ਕਿਲਾ, ਜੋ ਕਿ 19ਵੀਂ ਸਦੀ ਦਾ ਜਿਹੜਾ ਕੀ ਹੈ ਬਣਿਆ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਲੋਧੀ ਵੱਲੋਂ ਇਹ ਕਿਲਾ ਜਿਹੜਾ ਕੀ ਹੈ ਬਣਾਇਆ ਗਿਆ ਸੀਗਾ। 19ਵੀਂ ਸਦੀ ਦਾ ਇਹ ਕਿਲਾ ਜਿਹੜਾ ਕੀ ਹੈ ਬਣਾਇਆ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹਾਲਤ ਦੇਖ ਸਕਦੇ ਹੋ ਪਿੱਛੇ ਇਸ ਕਿਲੇ ਦੀ ਹਾਲਾਤ ਜੋ ਨੇ ਕਿਸ ਤਰ੍ਹਾਂ ਦੇ ਨੇ। ਤੇ ਸੁਣਨ ਦੇ ਵਿੱਚ ਇਹ ਵੀ ਆਇਆ ਹੈ ਕਿ ਇਸ ਅੰਦਰ ਕਿਲੇ ਦੇ ਅੰਦਰ ਜੋ ਹੈ ਇੱਕ ITI ਸਰਕਾਰੀ ਕਾਲਜ ਵੀ ਹੈ, ਤਾਂ ਉਹ ਵੀ ਗੱਲਬਾਤ ਕਰਦੇ ਆ, ਦੇਖਦੇ ਆ, ਅੰਦਰ ਚੱਲਦੇ ਆ ਕਿ ਇਸ ਕਿਲੇ ਦੀ ਜੋ ਹਾਲਤ ਹੈ ਉਹ ਇਸ ਟਾਈਮ ਕੀ ਹੈ, ਕਿਉਂਕਿ ਹਾਲਾਤ ਜਿਹੜੇ ਸੁਣਨ ਨੂੰ ਆਏ ਨੇ, ਬੜੇ ਮਾੜੇ ਹਾਲਾਤ ਦੱਸੇ ਜਾ ਰਹੇ ਨੇ ਤੇ ਤੁਹਾਨੂੰ ਕਿਲੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਅੱਜ। ਦੱਸ ਦਈਏ ਕਿ ਲੋਧੀ ਕਿਲਾ, ਜੋ ਕਿ ਪੁਰਾਣੇ ਟਾਈਮ ਤੋਂ ਇਹ ਕਿਲਾ ਲੁਧਿਆਣੇ ਦੇ ਵਿੱਚ ਇੱਕ ਹੀ ਕਿਲਾ ਹੈ, ਫਿਲਹਾਲ ਇੱਕ ਕਿਲਾ ਹੈ ਜੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਟਾਈਮ ਦਾ ਜਿਹੜਾ ਕੀ ਹੈ ਬਣਾਇਆ ਹੋਇਆ ਹੈ। 19ਵੀਂ ਸਦੀ, ਬਹੁਤ ਟਾਈਮ ਹੋ ਗਿਆ, 675 ਸਾਲ ਹੋ ਗਏ ਇਸ ਕਿਲੇ ਨੂੰ ਬਣੇ ਹੋਏ ਨੂੰ। ਪਰ ਇਸ ਦੇ ਹਾਲਾਤ ਅੱਜ ਤੁਹਾਨੂੰ ਦਿਖਾਵਾਂਗੇ। ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਨਸ਼ੇੜੀਆਂ ਦਾ ਅੱਡਾ, ਬਿਲਕੁਲ ਸਹੀ ਸੁਣ ਰਹੇ ਹੋ, ਨਸ਼ੇੜੀਆਂ ਦਾ ਅੱਡਾ ਜਿਹੜਾ ਕੀ ਹੈ ਬਣਿਆ ਹੋਇਆ ਹੈ। ਜੋ ਲੁੱਟ ਖੋਹ ਕਰਕੇ ਆਂਦੇ ਨੇ ਉਹ ਵੀ ਇੱਥੇ ਹੀ ਮਿਲਣਗੇ ਤੁਹਾਨੂੰ, ਜਾਂ ਫਿਰ ਜੋ ਵੀ ਲੁਕਣ ਦੀ ਜਗ੍ਹਾ ਕਹਿ ਸਕਦੇ ਆਪਾਂ ਇਸ ਨੂੰ, ਕਿਉਂਕਿ ਚਰਚਾਵਾਂ ਦੇ ਵਿੱਚ ਇਹ ਵੀ ਆਇਆ ਸਾਹਮਣੇ ਕਿ ਇਹ ਲੁਧਿਆਣਾ ਦਾ ਜੋ ਇਹ ਕਿਲਾ ਹੈ, ਮਹਾਰਾਜਾ ਲੋਧੀ ਵੱਲੋਂ ਜਿਹੜਾ ਕੀ ਹੈ ਬਣਾਇਆ ਗਿਆ ਸੀਗਾ ਲੋਧੀ ਕਿਲਾ। ਤੇ ਇਸ ਕਿਲੇ ਦੇ ਵਿੱਚ ਬੜੀਆਂ ਹੀ ਐਸੀ ਘਟਨਾ ਵਾਪਰਦੀਆਂ ਨੇ ਜਿਸ ਦਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅਸੀਂ ਖੁਦ ਅੱਜ ਦੇਖਣ ਆਏ ਹਾਂ ਕਿ ਐਕਚੁਅਲ ਦੇ ਵਿੱਚ ਸੱਚਾਈ ਕੀ ਹੈ। ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਕਿਲੇ ਦੀ ਹਾਲਤ ਜੋ ਬਹੁਤ ਮੰਦੀ ਮਾੜੀ ਹਾਲਤ ਜਿਹੜੀ ਕੀ ਹੈ, ਬੋਰਡ ਦੇਖ ਸਕਦੇ ਹੋ, ਸਰਕਾਰੀ ਸਕੂਲ ਦਾ ਜੋ ਹੈ ਪੁਰਾਣਾ ਕਿਲਾ ਹੈ, ਜੋ ਕਹਿ ਸਕਦੇ ਆ ਬਹੁਤ ਟਾਈਮ ਪੁਰਾਣਾ, ਇਸ ਦੇ ਅੰਦਰ ਓਲਡ ਕਹਿ ਸਕਦੇ ਇਸ ਨੂੰ, ਔਰ ਸਰਕਾਰੀ ਕਾਲਜ ਵੀ ਇਸ ਦੇ ਅੰਦਰ ਹੈਗਾ, ਬੱਚੇ ਵੀ ਪੜ੍ਹਦੇ ਨੇ। ਤੇ ਆਖਿਰ ਇਸ ਦੇ ਵਿੱਚ ਕਿਸ ਤਰ੍ਹਾਂ ਪੋਸੀਬਲ ਹੋਏਗਾ, ਸਰਕਾਰੀ ਕਾਲਜ ਦੇ ਵਿੱਚ ਬੱਚੇ ਪੜ੍ਹਦੇ ਨੇ ਔਰ ਇਸ ਅੰਦਰ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਤੁਸੀਂ ਤਸਵੀਰਾਂ 'ਚ ਵੀ ਦੇਖਿਆ ਹੋਣਾ ਹੈ, ਜੋ ਇਹ ਲੋਕ ਇੱਥੇ ਮੌਜੂਦ ਨੇ ਇਸ ਕਿਲੇ ਦੇ ਵਿੱਚ। ਸ਼ਾਮ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਪੂਰਾ ਜਿਹੜਾ ਕੀ ਆ ਅੱਡਾ ਤੁਸੀਂ ਦੇਖ ਸਕਦੇ ਹੋ, ਨਸ਼ੇੜੀਆਂ ਦਾ ਅੱਡਾ। ਤੇ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ, ਦੇਖੋ ਤੁਸੀਂ ਆਪਣੀ ਡਿਸਪਲੇ ਸਕਰੀਨ ਦੇ ਉੱਪਰ। ਇਸ ਕਿਲੇ ਦੇ ਵਿੱਚ ਕੁਝ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਆਖਿਰ ਬੱਚੇ ਨੇ ਔਰ ਕਿੱਥੋਂ ਆਏ ਨੇ। ਜੀ, ਕਿਲੇ ਦੇ ਵਿੱਚ ਰਹਿੰਦੇ ਹੋ ਤੁਸੀਂ?
ਹਾਂਜੀ, ਆ ਨਾਲ ਹੀ ਘਰ ਹੈ ਸਾਡਾ।
ਨਾਲ ਘਰ ਹੈ, ਇੱਥੇ ਕੀ ਕਰਦੇ ਹੋ?
ਹਾਂ, ਇੱਥੇ ਬੜਾ ਦੇਖੋ ਬੱਕਰੇ ਚਾਰਦੇ।
ਬੱਕਰੇ ਚਾਰਦੇ ਆਉਂਦੇ ਹੋ ਇੱਧਰ। ਤੇ ਇੱਥੇ ਹੋਰ ਇਸ ਟਾਈਮ ਤੁਸੀਂ ਸਾਰੇ ਆਸ-ਪਾਸ ਦੇ ਘਰਾਂ ਦੇ ਹੋ?
ਹਾਂ, ਸਾਰੇ ਅਸੀਂ ਇੱਕ ਫੈਮਿਲੀ ਹੈਗੇ।
ਜੀ, ਤੇ ਇੱਥੇ ਕੀ ਹਾਲਾਤ ਹੁੰਦੇ ਨੇ ਸ਼ਾਮ ਨੂੰ ਹੁੰਦਾ ਕੋਈ, ਜਾਂ ਫਿਰ ਉਹ ਲੋਕ ਜਾ ਰਹੇ ਨੇ, ਕਿੱਧਰ ਨੂੰ ਜਾ ਰਹੇ ਆ? ਇਸ ਕਿਲੇ ਦੇ ਵਿੱਚ ਕੋਈ ਜਗ੍ਹਾ ਵੀ ਆ ਪਿੱਛੇ ਜਾਣ ਨੂੰ?
ਇਹ ਤਾਂ ਨਸ਼ਾ ਕਰਦੇ ਜੀ ਕਿਲੇ ਦੇ ਅੰਦਰ, ਚਾਰੋਂ ਪਾਸੇ ਕਮਰਿਆਂ 'ਚ ਨਸ਼ਾ ਹੁੰਦਾ ਚਿੱਟੇ ਦਾ।
ਨਸ਼ਾ ਹੁੰਦਾ ਹੈ? ਨਸ਼ਾ ਇੱਥੇ ਕਰਦੇ ਨੇ? ਕਿਉਂ, ਇਹ ਨਸ਼ੇੜੀਆਂ ਦਾ ਅੱਡਾ ਹੈ?
ਇਹ ਹੁਣ ਲੋਕਾਂ ਨੂੰ ਪਤਾ ਹੋਊਗਾ ਜਾਂ ਕਿਲੇ ਦੇ ਬੰਦੇ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਸਰਕਾਰੀ।
ਤੁਸੀਂ ਦੇਖਿਆ ਇਹਨਾਂ ਨੂੰ?
ਆ ਜਾ ਹੀ ਰਹੇ ਆ ਤੁਹਾਡੇ ਸਾਹਮਣੇ।
ਸੋ ਕੁਝ ਤਸਵੀਰਾਂ ਮੈਂ ਦਿਖਾਉਂਗੀ, ਕੈਮਰਾਮੈਨ ਨੂੰ ਕਹੂੰਗੀ ਜ਼ਰੂਰ ਦਿਖਾਈਆਂ ਜਾਣ। ਦੇਖ ਸਕਦੇ ਹੋ ਕਿਲੇ ਦੇ ਅੰਦਰੋਂ ਲੋਕ ਜਿਹੜੇ ਨੇ ਨਸ਼ਾ ਕਰਕੇ ਨਿਕਲ ਰਹੇ ਨੇ, ਚਿੱਟਾ ਲਗਾਉਂਦੇ ਨੇ। ਇੱਥੇ ਦੇ ਲੋਕ ਮੌਜੂਦ ਲੋਕਾਂ ਨੇ ਦੱਸਿਆ ਹੈ। ਤੁਸੀਂ ਆਸ-ਪਾਸ ਘਰਾਂ ਦੇ ਵਿੱਚ ਰਹਿੰਦੇ ਹੋ, ਕਿੰਨੇ ਕੁ ਲੋਕ ਆਉਂਦੇ ਇੱਥੇ?
ਲੋਕ ਤਾਂ ਬਹੁਤ ਆਂਦੇ ਜੀ, ਸਾਰੇ ਬੜੇ ਬੰਦੇ ਆਂਦੇ, ਬਾਹਰੋਂ ਵੀ ਆਂਦੇ ਆ ਬੰਦੇ।
ਪਰ ਇੱਥੇ ਕੋਈ ਰੋਕ ਟੋਕ ਨਹੀਂ ਕਰਦਾ ਹੈਗਾ।
ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ, ਮੁਲਾਜ਼ਮ ਕੋਈ ਵੀ ਨਹੀਂ ਆਂਦਾ ਇੱਥੇ?
ਕੋਈ ਵੀ ਨਹੀਂ ਆਉਂਦਾ।
ਨਾਲ ਥਾਣਾ ਵੀ ਹੈ?
ਹਾਂ, 4 ਨੰਬਰ ਹੈਗਾ ਉੱਧਰ।
ਦਰੇਸੀ ਥਾਣਾ ਹੈ 4 ਨੰਬਰ।
ਹਾਂਜੀ, ਕੋਈ ਵੀ ਨਹੀਂ ਆਉਂਦਾ, ਕੋਈ ਵੀ ਨਹੀਂ ਮੈਮ।
ਕੋਈ ਵੀ ਨਹੀਂ ਆਂਦਾ। ਤੇ ਇੱਥੇ ਜੋ ਨਸ਼ਾ ਤੁਸੀਂ ਦੱਸਿਆ ਕਰਦੇ ਨੇ, ਤੇ ਇੱਥੇ ਸਾਰੇ ਨਸ਼ੇੜੀ ਹੁੰਦੇ ਨੇ?
ਹਾਂਜੀ ਹਾਂਜੀ।
ਤੇ ਇੱਥੇ ਕੋਈ ਰੋਕ ਟੋਕ ਨਹੀਂ ਹੈ ਕਿਸੇ ਨੂੰ?
ਕੋਈ ਰੋਕ ਟੋਕ ਨਹੀਂ ਹੈ। ਪ੍ਰਿੰਸੀਪਲ ਇੱਥੇ ਹੁੰਦੇ ਆ, ਉਹ ਕੋਈ ਰੋਕ ਟੋਕ ਨਹੀਂ ਕਰਦੇ ਜੀ।
ਤਾਂ ਉਦੋਂ ਵੀ ਇੱਥੇ ਨਸ਼ਾ ਚਿੱਟਾ ਲਾਉਂਦੇ ਆ, ਟੀਕੇ ਲਾਉਂਦੇ ਨੇ, ਸਾਰੇ ਕੁਝ ਕਰਦੇ।
ਆ ਰਹੇ ਆ।
ਹਾਂ।
ਕੋਈ ਰੋਕ ਟੋਕ ਕਿਸੇ ਨੂੰ ਕੋਈ ਬੋਲ ਹੀ ਨਹੀਂ ਸਕਦਾ ਦੀਦੀ।
ਇਹ ਇੰਨਾ ਪੁਰਾਣੇ ਟਾਈਮ ਦਾ ਬਣਿਆ ਹੋਇਆ ਕਿਲਾ ਹੈ। ਤੁਹਾਡੇ ਆਪਸ ਜਿਹੜੇ ਤੁਸੀਂ ਆਸ-ਪਾਸ ਘਰਾਂ ਦੇ ਵਿੱਚ ਰਹਿੰਦੇ ਹੋ, ਮੈਂ ਸੁਣਿਆ ਇਸ ਨੂੰ ਕਿਲੇ ਮੁਹੱਲੇ ਦਾ ਨਾਮ ਦਿੱਤਾ ਗਿਆ ਹੈ।
ਹਾਂਜੀ ਹਾਂਜੀ, ਕਿਲੇ ਮੁਹੱਲੇ ਦੇ।
ਜੀ, ਤੇ ਕਿਲੇ ਮੁਹੱਲੇ ਦਾ ਨਾਮ ਵੀ ਦਿੱਤਾ ਗਿਆ, ਆਸ-ਪਾਸ ਲੋਕ ਅੱਛੇ ਰਹਿੰਦੇ ਨੇ, ਪਰ ਇੱਥੇ ਜੋ ਹੈ ਕੋਈ ਵੀ ਧਿਆਨ ਕਿਉਂ ਨਹੀਂ ਕਰਦਾ? ਤੁਸੀਂ ਕਦੀ ਅਪੀਲ ਨਹੀਂ ਕੀਤੀ ਪ੍ਰਸ਼ਾਸਨ ਨੂੰ ਕਿ ਆਸ-ਪਾਸ ਰਹਿੰਦੇ ਹੋ?
ਅਪੀਲ ਤਾਂ ਕੀਤੀ ਹੈ, ਪਰ ਇਹ ਕੋਈ ਹੱਲ ਨਹੀਂ ਹੁੰਦਾ ਜੀ ਇਹਦਾ।
ਜੀ।
ਸਾਡੇ ਵੀ ਬੱਚੇ ਵਿਗੜਦੇ ਆ, ਫਿਰ ਕਿਹਨੂੰ
ਕਿੰਨੇ ਬੰਦੇ ਮਰ ਗਏ ਟੀਕੇ ਲਾ ਲਾ ਕੇ ਬਸ।
ਕਾਫੀ ਡੈਥਸ ਵੀ ਹੋ ਚੁੱਕੀਆਂ ਨੇ।
ਹਾਂਜੀ ਹਾਂਜੀ।
ਹਾਂ, ਇੱਥੇ ਕਿਲੇ 'ਚ ਹੀ।
ਕਿਲੇ ਦੇ ਵਿੱਚ ਹੀ? ਤਾਂ ਫਿਰ ਉਹ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇੱਥੇ ਇਹ ਕੋਈ ਵੀ
ਕਿਲੇ ਦੇ ਵਿੱਚ ਹੀ। ਜਿੱਦਾਂ ਕੋਈ ਬੰਦੇ ਆ ਜਾਂਦੇ ਘੁੰਮਦੇ ਫਿਰਦੇ, ਤਾਂ ਪਤਾ ਲੱਗਦਾ ਬੰਦੇ ਪਏ ਹੁੰਦੇ ਟੀਕੇ ਲਾ ਕੇ।
ਕੋਈ ਵੀ ਸੁਣਵਾਈ ਨਹੀਂ ਕਰਦਾ ਹੈ?
ਕੋਈ ਵੀ ਨਹੀਂ ਕਰਦਾ।
ਕਦੀ ਗਏ ਹੋ ਇਕੱਠੇ ਹੋ ਕੇ?
ਨਹੀਂ ਨਹੀਂ।
ਨਹੀਂ ਜੀ, ਕੋਈ ਆਊਗਾ ਤਾਂ ਨਾਲ ਫਿਰ ਆਪਾਂ ਜਾਵਾਂਗੇ ਨਾ, ਕੋਈ ਆਪਾਂ ਇਕੱਲਾ ਬੰਦਾ ਉਹਨੇ ਥੋੜੀ ਸੁਣਨਾ।
ਜਿੱਦਾਂ ਮਹੱਲੇ 'ਚੋਂ ਕੋਈ ਇਕੱਠੇ ਹੋ ਕੇ ਨਿਕਲੂਗੇ ਤਾਂ ਹੀ ਅਸੀਂ ਜਾਵਾਂਗੇ ਜਿਨ੍ਹਾਂ ਦੇ।
ਲੱਗਦਾ ਪੁਲਿਸ ਪ੍ਰਸ਼ਾਸਨ ਵੀ ਆਉਣ ਤੋਂ ਡਰਦਾ ਇੱਥੇ?
ਉਹ ਆਂਦੇ ਹੈਗੇ, ਉਹਨੂੰ ਵੀ ਮਾਰ ਕੇ ਭਜਾ ਦਿੰਦੇ ਹੈਗੇ।
ਆਂਦੇ ਆ ਕਈ ਵੇਲੇ ਪੁਲਿਸ ਵਾਲੇ ਆਂਦੇ ਆ, ਪਰ ਇਹ ਮੁੰਡੇ ਭੱਜ ਜਾਂਦੇ ਨੇ ਇੱਥੋਂ। ਰਸਤੇ ਹੀ ਬੜੇ ਆ ਨਿਕਲਣ ਨੂੰ, ਜਿੱਥੋਂ ਮਰਜ਼ੀ।
ਭੱਜ ਤਾਂ ਜਾਂਦੇ ਆ।
ਕਾਫੀ ਰਸਤੇ ਬਣੇ ਹੋਏ ਕਿਆ?
ਬੜੇ ਰਸਤੇ ਹੈਗੇ, ਪਤਾ ਨਹੀਂ ਇੱਧਰੋਂ ਉੱਧਰ ਭੱਜ ਜਾਂਦੇ, ਇੱਧਰੋਂ ਉੱਧਰ ਭੱਜ।
ਹਾਂਜੀ, ਜਿੱਥੋਂ ਮਰਜ਼ੀ। ਇੱਥੋਂ ਤੁਸੀਂ ਦਰਗਾਹ ਤੋਂ ਚੜੋ ਤੇ ਸਿੱਧੇ ਤੁਸੀਂ ਥੱਲੇ ਆਪਣੇ ਕੀ ਕਹਿੰਦੇ ਹੈਗੇ ਕਾਲਜ ਦੇ ਕੋਲ ਨਿਕਲ ਜਾਓਗੇ।
ਅੱਜ ਜਿੰਨੀਆਂ ਵੀ ਤੁਹਾਨੂੰ ਸੁਰੰਗਾਂ ਦਿਖਦੀਆਂ ਪਈਆਂ ਨਾ, ਸਾਰੇ ਰਸਤੇ ਹੀ ਰਸਤੇ ਆ।
ਇੱਧਰੋਂ ਦੀ ਤੁਸੀਂ ਨਿਕਲੋ ਥੱਲੇ ਐਫਟੀਪੀ
ਜੀ।
ਜਿਹੜੇ ਵੀ ਅੱਜ ਜਿੰਨੇ ਵੀ ਹੈਗੇ ਨਾ, ਸਾਰੇ ਰਸਤੇ ਹੀ ਹੈਗੇ।
ਕਾਲਜ ਦੇ ਕੋਲ ਨਿਕਲ ਜਾਓਗੇ ਬਾਹਰ।
ਇੱਧਰੋਂ ਦੀ ਨਿਕਲੋਗੇ ਬਾਹਰ, ਇੱਧਰੋਂ ਦੀ ਨਿਕਲੋਗੇ ਬਾਹਰ, ਸਾਰੇ ਰਸਤੇ ਹੀ ਨੇ।
ਇਹ ਸਾਰੇ ਰਸਤੇ ਬਣੇ ਹੋਏ ਨੇ ਤੇ ਕੋਈ ਵੀ ਕੁਝ ਨਹੀਂ ਕਹਿੰਦਾ ਕਿਸੇ ਨੂੰ ਵੀ?
ਕੋਈ ਕੁਛ ਨਹੀਂ ਕਰਦਾ, ਜਿਹਦੇ ਮਰਜ਼ੀ ਮੁਹੱਲੇ ਦੇ ਵਿੱਚੋਂ ਬੰਦੇ ਆ ਜਾਂਦੇ।
ਤੁਹਾਨੂੰ ਲੱਗਦਾ ਕਾਲਜ ਦੇ ਵਿੱਚ ਜੋ ਬੱਚੇ ਪੜ੍ਹਦੇ ਨੇ ਉਹ ਮਤਲਬ ਆ ਕੇ ਇੱਥੋਂ ਸਿੱਖਿਆ ਲੈ ਰਹੇ ਜਾਂ ਫਿਰ ਇਹ ਮਾਹੌਲ ਦੇਖ ਰਹੇ ਨੇ?
ਨਹੀਂ, ਬੱਚੇ ਤਾਂ ਸਹੀ ਪੜ੍ਹਦੇ ਜੀ, ਇੱਥੇ ਆਂਦੇ
ਬੱਚੇ ਤਾਂ ਸਹੀ ਪੜ੍ਹਦੇ ਪਏ ਨੇ, ਉਹ
ਜੀ।
ਅੰਦਰ, ਉਹ ਤਾਂ ਸਹੀ ਆਪਣਾ ਪੜ੍ਹਦੇ ਤੇ
ਆਂਦੇ ਆਪਣੀ ਪੜ੍ਹਾਈ ਕਰਕੇ
ਉਹ ਆਪਣੀ ਪੜ੍ਹਾਈ
ਆਪਣਾ।
ਚੱਲ ਜਾਂਦੇ।
ਕਰ।
ਲੜਕੀਆਂ ਨੂੰ ਤਾਂ ਨਹੀਂ ਛੇੜਦੇ ਇੱਥੇ? ਜੋ ਲੜਕੀਆਂ ਇੱਥੇ ਸੇਫ ਨੇ?
ਨਹੀਂ ਨਹੀਂ, ਇੱਥੇ ਏਦਾਂ ਦਾ। ਹਾਂਜੀ, ਲੜਕੀਆਂ ਤਾਂ ਸੇਫ ਨੇ ਸਾਰੀਆਂ ਹੀ।
ਹਾਂਜੀ ਹਾਂਜੀ, ਸੇਫ।
ਜੀ, ਤੇ ਗੱਲਬਾਤ ਗਾਰਡ ਨਾਲ ਵੀ ਕਰ ਲੈਂਦੇ ਆ ਕਿਸ ਤਰ੍ਹਾਂ ਦਾ ਮਾਹੌਲ ਇੱਥੇ, ਕਿਉਂਕਿ ਜੋ ਤੁਹਾਨੂੰ ਮਾਹੌਲ ਦਿਖਾਇਆ ਜਾਂ ਜੋ ਇੱਥੇ ਆਸ-ਪਾਸ ਦੇ ਲੋਕ ਰਹਿੰਦੇ ਨੇ, ਤਾਂ ਉਹਨਾਂ ਤੋਂ ਤਾਂ ਮੰਦਾ ਹੀ ਮਾਹੌਲ ਦੇਖਣ ਨੂੰ ਮਿਲਿਆ, ਮਾੜੇ ਹੀ ਹਾਲਾਤ ਦਿਖੇ। ਭਾਜੀ, ਇੱਥੋਂ ਦੇ ਗਾਰਡ ਹੋ ਤੁਸੀਂ?
ਹਾਂਜੀ ਜੀ, ਗਾਰਡ ਆ ਜੀ।
ਤੇ ਇੱਥੇ ਤਾਂ ਸੁਣਨ ਚ ਆਇਆ ਨਸ਼ੇੜੀ ਰਹਿੰਦੇ ਆ, ਤੁਸੀਂ ਕਦੀ ਦੇਖਿਆ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ?
ਬਹੁਤ ਬਹੁਤ ਗੰਦਾ ਮਾਹੌਲ ਹੈ ਜੀ। ਇੱਥੇ ਕੋਈ ਕੁੜੀ ਨਹੀਂ ਵੜ ਸਕਦੀ ਜੀ, ਕੋਈ ਫੈਮਿਲੀ ਬੰਦਾ ਨਹੀਂ ਵੜ ਸਕਦਾ ਜੀ। ਉਰੇ ਦਿਹਾੜੀ ਦੇ ਘੱਟੋ ਘੱਟ 100 150 ਮੁੰਡੇ ਤੇ ਇੰਜੈਕਸ਼ਨ ਲਗਾਉਂਦੇ ਸ਼ਰੇਆਮ ਦੇਖਦੇ ਆ ਜੀ। ਜੇ ਅਸੀਂ ਰੋਕਦੇ, ਸਾਨੂੰ ਧਮਕੀਆਂ ਦਿੰਦੇ ਅੱਗੇ ਦੀ।
ਹਾਂਜੀ ਦੀਦੀ, ਮਾਰਨ ਦੀ।
ਕਿਉਂ ਇਹ ਕਿਉਂ ਧਮਕੀਆਂ ਕਿਉਂ ਦਿੱਤੀਆਂ ਜਾਂਦੀਆਂ ਨੇ?
ਇਹ ਅਸੀਂ ਸਾਨੂੰ ਧਮਕੀਆਂ ਦਿੰਦੇ ਜੀ, ਅਸੀਂ ਆਹ ਕਰ ਦਾਂਗੇ, ਸਾਡੇ ਪਿੱਛੇ ਆਹ ਖੜੇ ਆ, ਸਾਡੇ ਪਿੱਛੇ ਉਹ ਖੜੇ ਆ, ਅਸੀਂ ਆਹ ਕਰ ਦਾਂਗੇ ਤੁਹਾਨੂੰ, ਤੁਸੀਂ ਕੀ ਕਰ ਸਕਦੇ ਹੋ, ਤੁਸੀਂ 10,000 ਤੇ ਸੈਲਰੀ ਤੇ ਰਹਿਣ ਵਾਲੇ ਬੰਦੇ ਹੋ, ਸਾਡਾ ਕੀ ਵਿਗਾੜ ਸਕਦੇ ਹੋ?
ਹੂੰ।
ਠੀਕ ਹੈ ਜੀ। ਜੇ ਅਸੀਂ ਕੁਝ ਬੋਲਦੇ ਆ, ਸਾਨੂੰ ਦਬਾ ਦਿੱਤਾ ਜਾਂਦਾ ਜੀ।
ਹੂੰ।
ਠੀਕ ਹੈ ਜੀ।
ਹਾਂ, ਮੇਨ ਗੱਲ ਇਹ ਹੈ ਮੈਮ।
ਪੁਲਿਸ ਆਂਦੀ ਹੈ, ਇਹ ਨਹੀਂ ਅਸੀਂ ਕਹਿੰਦੇ ਕਿ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਆਂਦੀ ਹੈ ਜੀ। ਇਹ ਪੁਲਿਸ ਆਂਦੀ ਹੈ ਤੇ ਇਹਨਾਂ ਦੇ ਅੱਗੇ ਮੁਖਬਰ ਹੋਏ ਨੇ ਜਿਹੜੇ ਲੁਕ ਜਾਂਦੇ। ਪੁਲਿਸ ਆਪਣੀ ਡਿਊਟੀ ਕਰਦੀ ਆ। ਪਿੱਛੇ ਇਹ 4 ਦਿਨ, ਹਫਤਾ, ਇੱਕ ਹਫਤਾ ਪਹਿਲਾਂ ਪੁਲਿਸ ਨੇ ਛਾਪਾ ਮਾਰਿਆ ਜੀ ਉਰੇ, ਮੁੰਡੇ ਕਾਫੀ ਭੱਜੇ ਜੀ ਉਰੇ। ਹੁਣ ਮੋਦੀ ਜੀ ਯਾਰ ਚਾਂਦ ਤੇ ਆਹ ਕਰੋ, ਉਹ ਕਰੋ, ਆਹ ਕਰੋ, ਆਹ ਨਸ਼ਾ ਬੰਦ ਕਰਾਓ। ਲੋਕੀ ਜਿੰਨਾ ਨਸ਼ਾ ਵਿਕਦਾ ਪਿਆ ਜੀ, ਲੋਕੀ ਨਸ਼ੇ ਕਰਦੇ ਪਏ ਆ। ਚਾਂਦ ਦੀ ਇਨਕੁਆਇਰੀ ਕਰਨ ਦੀ ਲੋੜ ਨਹੀਂ, ਲੋਕੀ ਉਹਦੀ ਥੋੜੇ ਚਿਰ ਤੱਕ ਚਾਂਦ ਤੇ ਪਹੁੰਚ ਜਾਣਗੇ ਨਸ਼ੇ ਕਰ ਕਰਕੇ ਜੀ।
ਹੂੰ।
ਚਾਂਦ ਦੀ ਇਨਕੁਆਇਰੀ ਕਰਨ ਦੀ ਲੋੜ ਨਹੀਂ ਜੀ, ਤੁਸੀਂ ਆ ਪਹਿਲਾਂ ਨਸ਼ਾ ਤਾਂ ਬੰਦ ਕਰਾਓ।
ਇਹ ਕਿੰਨਾ ਪੁਰਾਣਾ ਕਿਲਾ ਹੈ?
ਇਹ ਜੀ ਘੱਟੋ ਘੱਟ 675 ਸਾਲ ਪੁਰਾਣਾ ਜੀ।
ਤੁਸੀਂ ਕਿੰਨੇ ਟਾਈਮ ਤੋਂ ਇੱਥੇ ਗਾਰਡ ਤੇ ਕੰਮ ਕਰਦੇ ਹੋ?
ਆਪਾਂ ਨੂੰ ਇਹ ਨਿਊ ਡਿਊਟੀ ਹੋਈ ਆ ਜੀ, ਸਾਡੇ ਤੋਂ ਪਹਿਲਾਂ ਚਾਰ ਗਾਰਡ ਇੱਥੇ ਕੰਮ ਕਰ ਚੁੱਕੇ ਨੇ, ਜਿਹਨੇ 5-5 ਸਾਲ, 6-6 ਸਾਲ ਕੰਮ ਕਰ ਚੁੱਕੇ ਨੇ। ਉਹ ਹੁਣ ਵੀ ਦੋ ਤਿੰਨ ਮੁੰਡੇ ਲੱਗੇ ਸੀਗੇ ਜੀ ਕੰਮ ਕਰਨ ਵਾਸਤੇ ਜੀ। ਆ ਨਸ਼ੇੜੀਆਂ ਕਰਕੇ ਵਿਚਾਰੇ, ਉਹ ਵੀ ਫੈਮਿਲੀ ਵਾਲੇ ਬੰਦੇ ਸੀ, ਫੈਮਿਲੀ ਨਾਲ ਰਹਿੰਦੇ ਸੀ, ਇਹਨਾਂ ਕਰਕੇ ਜਾਣਾ ਪਿਆ ਉਹਨਾਂ ਨੂੰ ਵੀ ਛੱਡ ਕੇ ਜੀ ਇੱਥੇ ਦੂਰ ਆਪਣੇ ਆਪਣੇ ਪਿੰਡ ਜਾਣਾ ਪਿਆ ਅਗਲਿਆਂ ਨੂੰ। ਅਗਲੇ ਕਹਿੰਦੇ ਅਸੀਂ ਨੌਕਰੀ ਕੀ ਕਰ ਸਕਦੇ, ਸਾਨੂੰ ਇਹੀ ਤੰਗ ਕਰੀ ਜਾਂਦੇ ਆ ਜੀ। ਤਾਂ ਹੁਣ ਅਸੀਂ ਪੁਲਿਸ ਮੁਲਾਜ਼ਮ ਨੂੰ ਕਿੰਨਾ ਕੁ ਤੰਗ ਕਰੀਏ? ਅਗਲੇ ਕਹਿੰਦੇ ਅਸੀਂ ਬਾਹਰ, ਇੰਨਾ ਵੀ ਪੁਲਿਸ ਮੁਲਾਜ਼ਮ ਕੋਈ ਵਿਹਲਾ ਨਹੀਂ ਹੈਗਾ ਕਿ 10-10 ਮਿੰਟ ਬਾਅਦ ਗੇੜਾ ਮਾਰੇ ਕੋਈ। ਠੀਕ ਹੈ ਜੀ, ਤਾਂ ਜੇ ਪੁਲਿਸ ਮੁਲਾਜ਼ਮ ਆਂਦੀ ਆ, ਕਾਰਵਾਈ ਕਰਦੀ ਆ, ਤਾਂ ਇਹ ਕੋਈ ਮਿਲਦਾ ਨਹੀਂ ਜੀ। ਉਹ ਔਨ the spot ਭੱਜ ਜਾਂਦੇ ਜੀ। ਕਿਉਂਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ ਪੁਲਿਸ ਆ ਰਹੀ ਆ, ਚੱਲ ਜਾਂਦੇ ਆ। ਹੁਣ ਤੁਸੀਂ ਆਹ ਮਾਹੌਲ ਦੇਖ ਲਓ ਜੀ, ਖਿੜਕੀਆਂ ਦਰਵਾਜ਼ੇ ਸਾਰੇ ਟੁੱਟੇ ਪਏ। ਰਾਜੇ ਮਹਾਰਾਜੇ ਦੇ ਟਾਈਮ ਤੇ ਜੋ ਲੱਗੇ ਸੀ, ਆ ਟਾਕੀਆਂ ਲੱਗੀਆਂ ਸੀ, ਸਾਰੇ ਪੱਟ ਪੁੱਟ ਕੇ ਲੈ ਗਏ, ਗਰਿੱਲਾਂ ਪੱਟ ਕੇ ਲੈ ਗਏ।
ਕੌਣ ਕੌਣ ਲੈ ਗਿਆ?
ਇੱਥੇ ਦੇ ਬੰਦੇ ਨੇ ਜੀ।
ਉਸ ਨੂੰ ਵੇਚ ਦਿੰਦੇ ਨੇ?
ਵੇਚ ਦਿੰਦੇ ਆ, ਖੰਭੇ ਪੱਟ ਕੇ ਲੈ ਗਏ ਜੀ, ਲੋਹੇ ਦੇ ਖੰਭੇ ਪੱਟ ਕੇ ਲੈ ਗਏ, ਉਹ ਚਿਮਨੀ ਦੀਆਂ ਪਾਈਪਾਂ ਪੱਟ ਕੇ ਲੈ ਗਏ। ਕਦੀ ਪੇੜ ਵੱਢ ਕੇ ਲੈ ਜਾਂਦੇ, ਕਦੀ ਕੁਛ ਵੱਢ ਕੇ ਲੈ ਜਾਂਦੇ।
ਕਿਲੇ ਦਾ ਸਮਾਨ ਸਾਰਾ ਮਤਲਬ ਉਖੜਿਆ ਹੋਇਆ। ਤੁਸੀਂ ਤਸਵੀਰਾਂ ਮੈਂ ਜ਼ਰੂਰ ਦਿਖਾਉਂਗੀ ਤੁਹਾਨੂੰ, ਬਾਰੀ ਦੀਆਂ ਤਸਵੀਰਾਂ, ਤੁਸੀਂ ਗੇਟਾਂ ਦੀਆਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ। ਤੁਹਾਨੂੰ ਜ਼ਰੂਰ ਤਸਵੀਰਾਂ ਵੀ ਦਿਖਾਵਾਂਗੇ ਕਿ ਇੱਥੇ ਜੋ ਗਾਰਡ ਮੌਜੂਦ ਹੈ ਉਸ ਵੱਲੋਂ ਕਿਹਾ ਗਿਆ ਹੈ ਕਿ ਜੋ ਇੱਥੋਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੂਹੇ ਬਾਰੀਆਂ ਜੋ ਨੇ ਇੱਥੋਂ ਦੀਆਂ ਅਵੇਲੇਬਲ ਨਹੀਂ ਹੈਗੀਆਂ ਨੇ, ਸਭ ਪੱਟੀਆਂ ਹੋਈਆਂ ਨੇ। ਤਸਵੀਰਾਂ ਤੁਸੀਂ ਜ਼ਰੂਰ, ਮੈਂ ਕਹੂੰਗੀ, ਦੇਖੀਆਂ ਜਾਣ। ਜੋ ਤੁਸੀਂ ਹਾਲਾਤ ਤੁਹਾਨੂੰ ਦਿਖਾ ਰਹੇ ਆ ਕਿ ਦੇਖ ਸਕਦੇ ਹੋ ਇਸ ਕਿਲੇ ਦੇ ਹਾਲਾਤ, ਬਾਰੀਆਂ ਟੁੱਟੀਆਂ ਹੋਈਆਂ ਨੇ। ਇਹ ਬਾਰੀਆਂ ਟੁੱਟੀਆਂ ਨਹੀਂ ਹੋਈਆਂ ਨੇ, ਇਹ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਵੈਸੇ ਤਾਂ ਇੱਥੇ ਆਉਣਾ ਬਹੁਤ ਮੁਸ਼ਕਲ ਹੈ, ਲੜਕੀਆਂ ਤਾਂ ਇੱਥੇ ਆਉਂਦੀਆਂ ਨਹੀਂ ਆ, ਪਰ ਫਿਰ ਵੀ ਅਸੀਂ ਹਿੰਮਤ ਕਰਕੇ ਪਹੁੰਚੇ ਤਾਂ ਜ਼ਰੂਰ ਆ। ਆਹ ਦੇਖ ਸਕਦੇ ਹੋ ਖਟਾਰਾ ਗੱਡੀ, ਜਿਸ ਦੇ ਨਾ ਤਾਂ ਟਾਇਰ ਨੇ ਜਾਂ ਕੋਈ ਵੀ ਪਾਰਟਸ ਇੱਦਾਂ ਦਾ ਨਹੀਂ ਹੈ, ਸਾਰਾ ਕੁਝ ਵੇਚ ਕੇ ਜੋ ਇੱਥੋਂ ਮਤਲਬ ਤੁਸੀਂ ਦੇਖ ਸਕਦੇ ਹੋ ਨਸ਼ੇੜੀਆਂ ਵੱਲੋਂ ਇਹ ਸਾਰੀਆਂ ਚੀਜ਼ਾਂ ਪੱਟੀਆਂ ਗਈਆਂ ਨੇ। ਬਾਰੀਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬੂਹੇ ਬਾਰੀਆਂ, ਇੱਥੇ ਸਾਰਾ ਕੁਝ ਜਿਹੜਾ ਕੀ ਹੈ ਸਮਾਨ ਨਹੀਂ ਹੈਗਾ। ਪਰ ਇਹ ਕਾਰਨ ਕੀ ਹੈ? ਨਸ਼ੇੜੀ ਇੱਥੋਂ ਇਹ ਚੀਜ਼ਾਂ ਵੇਚ ਕੇ ਨਸ਼ਾ ਕਰਨ ਲਈ ਪੈਸੇ ਇਕੱਠੇ ਕਰਦੇ ਨੇ ਔਰ ਇਹ ਚੀਜ਼ਾਂ ਦੇ ਨਾਲ ਜਿਹੜਾ ਕੀ ਹੈ ਨਸ਼ਾ ਕਰਦੇ ਨੇ। ਪੁਲਿਸ ਵੀ ਆਂਦੀ ਹੈ ਇੱਥੇ, ਬਟ ਪੁਲਿਸ ਪ੍ਰਸ਼ਾਸਨ ਵੱਲੋਂ ਕਈ ਵਾਰ ਰੇਡ ਕੀਤੀ ਗਈ ਹੈ ਇੱਥੇ, ਬਟ ਐਦਾਂ ਦਾ ਕੁਝ ਵੀ ਮਾਹੌਲ ਨਹੀਂ। ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਪ੍ਰਸ਼ਾਸਨ ਵੀ ਇੱਥੇ ਇਸ ਕਿਲੇ ਦੇ ਵਿੱਚ ਆਉਣ ਤੋਂ ਡਰਦੀ ਹੋਈ ਦਿਖਾਈ ਦਿੱਤੀ।
ਆਹ ਗਰਿੱਲਾਂ ਜੀ ਦੇਖੋ ਜੀ, ਪੱਟੀ ਗਈਆਂ ਇਹ। ਇਹ ਗਰਿੱਲ ਥੋੜੇ ਦਿਨ, 6 ਮਹੀਨੇ ਪਹਿਲਾਂ ਗਰਿੱਲ ਪੱਟੀ ਜਾਂਦੀ ਸੀ। ਇੱਥੇ ਬੋਵੀ ਮੁੰਡਾ ਸੀਗਾ ਜੀ। ਉਹਨੇ ਗਰਿੱਲਾਂ ਪੱਟਦੇ ਮੁੰਡੇ ਭਜਾਏ ਜੀ ਉਹਦੇ। ਠੀਕ ਹੈ ਜੀ, ਡਿਊਟੀ ਦੇ ਟਾਈਮ ਤੇ। ਅੱਜ ਪੱਟ ਕੇ ਜੀ ਨਸ਼ੇ ਕਰਦੇ ਜੀ।
ਗਰਿੱਲਾਂ ਕਿਉਂ ਪੱਟਦੇ ਨੇ?
ਨਸ਼ਾ ਵੇਚ ਕੇ ਨਸ਼ੇ ਕਰਨੇ।
ਵੇਚ ਕੇ? ਸਰਕਾਰੀ ਇਹ ਬਣਾਇਆ ਹੋਇਆ, ਮਤਲਬ ਆਪਾਂ ਕਹਿ ਸਕਦੇ ਸਰਕਾਰੀ ਸਕੂਲ ਵੀ ਹੈ।
ਧੋਬੀ ਘਾਟ ਸੀਗਾ ਜੀ ਪਹਿਲਾਂ ਜੀ।
ਧੋਬੀ ਘਾਟ?
ਇੱਥੇ ਧੋਬੀ ਘਾਟ ਸੀਗਾ ਜੀ। ਇੱਥੇ ਡੈਂਗ ਦੇ ਚੱਲਦੇ ਸੀਗੇ ਕਲਰ, ਕੱਪੜੇ ਕਲਰ ਹੁੰਦੇ ਸੀਗੇ, ਜਿਵੇਂ ਡਾਈਆਂ ਕਰਦੇ ਸੀਗੇ, ਕੱਪੜੇ ਕਲਰ ਕਰਦੇ ਸੀ, ਉਹ ਕੰਮ ਹੁੰਦਾ ਸੀਗਾ ਜੀ। ਇੱਥੋਂ ਜੀ ਮਸ਼ੀਨਾਂ ਚੱਕ ਕੇ ਵੀ ਰੱਖੀਆਂ ਗਈਆਂ, ਅੱਧੀਆਂ ਮਸ਼ੀਨਾਂ ਤਾਂ ਲੋਕੀ ਇੱਥੋਂ ਵੇਚ ਕੇ ਖਾ ਚੁੱਕੇ ਨੇ ਜੀ।
ਆ ਕਾਰ ਦਾ ਕੀ ਰਹੱਸ ਹੈ?
ਇਹ ਕਾਰ ਜੀ ਪਤਾ ਨਹੀਂ ਜੀ ਸਾਨੂੰ, ਇੰਨਾ ਤਾਂ ਪਤਾ ਨਹੀਂ ਜੀ, ਅਸੀਂ ਇੰਨੀ ਉਮਰ ਤਾਂ ਹੈ ਨਹੀਂ ਜੀ ਆਪਣੀ ਜੀ।
ਆਪਾਂ ਵੀ ਨਵੀਂ ਨਵੀਂ ਡਿਊਟੀ ਜੁਆਇਨ ਕੀਤੀ।
ਕੀ ਲੱਗਦਾ ਕਿ ਚੋਰੀ ਦੀ ਕੀਤੀ ਹੋਈ ਕਾਰ ਤਾਂ ਨਹੀਂ ਹੈ ਕਿਤੇ, ਇਸ ਦੇ ਪਾਰਟਸ ਉਤਾਰ ਕੇ?
ਪਾਰਟਸ ਤਾਂ ਉਤਾਰੇ ਗਏ ਆ ਜੀ। ਇਹਨਾਂ ਸਾਡੇ ਅਫਸਰ ਲੋਕ ਵੀ ਕਹਿੰਦੇ ਨੇ, ਇਹਨਾਂ ਦੇ ਗੱਡੀ ਦੇ ਪਾਰਟਸ, ਟਾਇਰ, ਸਟੀਅਰਿੰਗ, ਸ਼ੀਸ਼ੇ ਸਭ ਅਲਮਾਰੀਆਂ ਪੱਟੀਆਂ ਗਈਆਂ ਜੀ। ਟਾਕੇ ਟੁਕਿਆ ਸਭ ਪੱਟ ਕੇ ਲੈ ਚੁੱਕੇ ਜੀ ਇਹਦੀ। ਤਾਂ ਬਸ ਇੱਕ ਢਾਂਚਾ ਜਿਹਾ ਹੀ ਬਚਿਆ ਜੀ, ਇੱਕ ਨਾਮ ਹੀ ਬਚਿਆ ਕਿ ਇਹ ਗੱਡੀ ਸੀ।
ਦੇਖ ਸਕਦੇ ਹੋ, ਜੇਕਰ ਗੱਡੀ ਵੀ ਚੋਰੀ ਹੁੰਦੀ ਤਾਂ ਇਸ ਕਿਲੇ ਦੇ ਵਿੱਚ ਆ ਕੇ ਛੁਪਾ ਲਿੱਤੀ ਜਾਂਦੀ ਹੈ ਔਰ ਛੁਪਾ ਕੇ ਜੋ ਇਸ ਦੇ ਮੈਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਉਂਗੀ। ਦੇਖ ਸਕਦੇ ਹੋ, ਇਸ ਦੇ ਪਾਰਟਸ ਬਿਲਕੁਲ ਨਹੀਂ ਹੈਗੇ ਨੇ, ਕੁਝ ਵੀ ਅਵੇਲੇਬਲ ਨਹੀਂ, ਮਤਲਬ ਇੱਕ ਕੋਈ ਵੀ ਪਾਰਟ ਤੁਸੀਂ ਦੇਖ ਸਕਦੇ ਹੋ ਇਸ ਗੱਡੀ ਦਾ ਦਿਖ ਨਹੀਂ ਰਿਹਾ, ਸਿਰਫ ਇੱਕ ਢਾਂਚਾ ਪਿਆ ਹੋਇਆ ਹੈ। ਤੇ ਦੇਖ ਸਕਦੇ ਹੋ, ਇਹ ਵੀ ਟਾਇਰ ਤੱਕ ਵੀ ਇੱਥੇ ਮੌਜੂਦ ਨਹੀਂ ਹੈ, ਸਭ ਕੁਝ ਨਿਕਾਲ ਲਿੱਤਾ, ਸੀਟਸ ਕੁਝ ਵੀ ਅਵੇਲੇਬਲ ਨਹੀਂ ਹੈਗਾ ਵਾ। ਸੋ ਯਾਨੀ ਕਿ ਕਹਿ ਸਕਦੇ ਹਾਂ ਨਸ਼ੇੜੀਆਂ ਵੱਲੋਂ ਇੱਥੇ ਪੂਰੀ ਤਰ੍ਹਾਂ ਜਿਹੜਾ ਕੀ ਹੈ, ਇੱਕ ਤਾਂ ਲੁੱਟਖੋ ਕਰਕੇ ਇਹ ਕੰਮ ਕੀਤੇ ਜਾਂਦੇ ਨੇ, ਸਮਾਨ ਵੇਚਿਆ ਜਾਂਦਾ ਹੈ ਤੇ ਤਾਂ ਕਰਕੇ ਜਿਹੜੀ ਕੀ ਹੈ ਨਸ਼ੇ ਦੀ ਪੂਰਤੀ ਹੁੰਦੀ ਉਹਨਾਂ ਵੱਲੋਂ। ਸੋ ਇਹ ਕਿਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜੋ ਬਣੇ ਹੋਏ ਨੇ, ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਕਿਲਾ ਬਣਿਆ ਹੋਇਆ ਸੀਗਾ, ਪਰ ਇਸ ਦੇ ਵਿੱਚ ਜੋ ਹਾਲਾਤ ਨੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਥੇ ਤਾਂ ਲੜਕੀ ਨੂੰ ਆਣਾ ਤਾਂ ਬਹੁਤ ਹੀ ਖਤਰਨਾਕ ਹੈ, ਕਿਉਂਕਿ ਸਿਰਫ ਕਾਲਜ ਦੇ ਵਿੱਚ ਲੜਕੀ ਆਉਂਦੀ ਆ, ਅਦਰਵਾਈਜ਼ ਇੱਥੇ ਲੜਕੀ ਅਗਰ ਕੋਈ ਆਉਂਦੀ ਹੈ ਵੀ, ਇਹ ਤਾਂ ਬਹੁਤ ਖਤਰਨਾਕ ਵਾਲੀ ਪਲੇਸ ਹੈ। ਸੋ ਦੱਸ ਦਈਏ ਕਿ 11-12 ਵਜੇ ਤੋਂ ਬਾਅਦ ਇਸ ਕਿਲੇ ਦੇ ਵਿੱਚ ਜੋ ਰਾਤ ਤੱਕ, ਦੇਰ ਰਾਤ ਤੱਕ ਜਿਹੜਾ ਕੀ ਹੈ ਨਸ਼ਾ ਚੱਲਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਮਤਲਬ ਇੱਥੇ ਜਗ੍ਹਾ ਬਣੀ ਹੋਈ ਹੈ। ਇਸ ਕਿਲੇ ਦੇ ਵਿੱਚ ਕਿਤੇ ਵੀ ਜਾਣਾ ਪੋਸੀਬਲ ਹੈ। ਇਸ ਕਿਲੇ ਦੇ ਵਿੱਚ ਇੰਨੀਆਂ ਜ਼ਿਆਦਾ ਸੁਰੰਗਾਂ ਨੇ, ਕਿਤੇ ਵੀ ਜਾਣਾ ਪੋਸੀਬਲ ਹੈ। ਔਰ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਜ਼ਰੂਰ ਦਿਖਾਇਆ ਜਾਵੇ ਉਹ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਅਸੀਂ ਜ਼ਿਕਰ ਕਰ ਰਹੇ ਹਾਂ ਕਿੰਨੇ ਟਾਈਮ ਤੋਂ, ਕਿਉਂਕਿ ਇੱਥੇ ਜੋ ਹਾਲਾਤ ਨੇ ਤਾਂ ਇੱਥੇ ਜੋ ਨਸ਼ੇੜੀ ਨੇ ਕਈ ਸੁਰੰਗਾਂ ਦੇ ਵਿੱਚੋਂ ਨਿਕਲ ਜਾਂਦੇ ਔਰ ਕਈ ਦੇ ਵਿੱਚ ਵੜ ਜਾਂਦੇ। ਔਰ ਇਸੇ ਤਰ੍ਹਾਂ ਹੀ ਆ ਦੇਖ ਸਕਦੇ ਹੋ, ਕੁਝ ਤਸਵੀਰਾਂ ਜ਼ਰੂਰ ਤੁਹਾਡੇ ਤੱਕ ਪਹੁੰਚਾਉਂਦੇ ਆ ਕਿ ਇੱਥੇ ਗੱਲਬਾਤ ਵੀ ਕਰਦੇ, ਇੱਥੇ ਕੁਝ ਮੌਜੂਦ ਨੇ। ਭਾਜੀ, ਇੱਥੇ ਕੀ ਕਰਦੇ ਹੋ ਤੁਸੀਂ? ਕੀ ਕਰਦੇ ਇੱਥੇ ਤੁਸੀਂ? ਕਾਹਦੀ ਸੇਵਾ?
ਆ ਦਰਗਾਹ ਹੈਗੀ, ਆਪਣੀ ਸੇਵਾ ਕਰਦੇ ਆ।
ਕਿਸ ਚੀਜ਼ ਦੀ ਦਰਗਾਹ ਹੈ?
ਆ ਦਰਗਾਹ ਆਪਣੇ ਹੈਗੀ ਆ, ਲਾਡੀ ਸਾਈਂ ਦੀ ਹੈਗੀ ਆ। ਖੜੇ ਆ ਇੱਕ ਮਿੰਟ। ਹਾਂਜੀ, ਇੱਕ ਮਿੰਟ ਖੜ।
ਮਹਾਰਾਜ ਦੀ ਹੈ।
ਪੀਰ ਮਹਾਰਾਜ ਦੀ ਹੈ। ਲਗਾਤਾਰ ਇੱਥੇ ਰਹਿੰਦੇ ਹੋ?
ਇੱਥੇ ਬਾਹਰ ਹੀ ਰਹਿੰਦੇ ਆ।
ਫੇਸ ਕਿਉਂ ਛੁਪਾ ਰਹੇ ਹੋ? ਫੇਸ ਨੀਚੇ ਕਰੋ ਨਾ।
ਥੱਲੇ ਤੂੰ ਬੋਲ ਕਿਉਂ ਰਿਹਾ?
ਹਾਂਜੀ।
ਹਾਂਜੀ ਹਾਂਜੀ।
ਜੀ, ਤੁਸੀਂ ਸਿਗਰਟ ਪੀ ਰਹੇ ਹੋ ਇਸ ਟਾਈਮ, ਤੁਹਾਡੀ ਸਮੈਲ ਆ ਰਹੀ ਹੈ ਸਿਗਰਟ ਦੀ। ਨਸ਼ਾ ਕਰਦੇ ਹੋ ਇੱਥੇ ਬੈਠ ਕੇ?
ਕੋਈ ਨਸ਼ਾ, ਤੁਹਾਡੇ ਸਾਹਮਣੇ ਹੀ ਬੈਠੇ ਆ ਜੀ।
ਹੱਥ 'ਚ ਲਾਈਟਰ ਹੈ, ਦੇਖ ਸਕਦੇ ਹੋ ਹੱਥ 'ਚ ਲਾਈਟਰ ਵੀ ਔਰ ਸਿਗਰਟ ਦੀ ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਔਰ ਗਿਰਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕਿ ਕਿਸ ਤਰ੍ਹਾਂ ਇਹ ਗਿਰ ਰਹੇ ਨੇ। ਸੋ ਜੀ, ਸੇਵਾ ਕਰਦੇ ਹੋ? ਕਿਸ ਚੀਜ਼ ਦੀ ਸੇਵਾ ਕਰਦੇ ਹੋ?
ਨਾਲ ਮਕਾਨ ਹੈਗਾ ਜੀ, ਅਸੀਂ ਰਹੀਦਾ ਵਾ ਇੱਥੇ, ਖਾਲੀ ਪਲਾਟ ਆ, ਸੇਵਾ ਕਰੀਦਾ, ਬੈਠੀਦਾ ਵਾ। ਜੇ ਤਾਂ ਮੈਡਮ ਦੀ ਤੁਹਾਨੂੰ ਗੱਲਬਾਤ ਸਹੀ ਲੱਗਦੀ ਆ ਤੇ ਤੁਸੀਂ ਸਪੋਰਟ ਕਰ ਸਕਦੇ ਹੋ ਮੈਡਮ ਜੀ।
ਨਹੀਂ ਤੁਸੀਂ ਦੱਸੋ, ਇੱਥੇ ਨਸ਼ੇੜੀ ਵੀ ਮੌਜੂਦ ਨੇ, ਤੁਹਾਡੇ ਵੱਲੋਂ ਵੀ ਇਸ ਟਾਈਮ?
ਐਸੀ ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਸਾਨੂੰ ਜੇ ਮੇਰੀ ਗੱਲ ਸੁਣੋ ਜੀ, ਆਪਾਂ ਬਗੈਰ ਕਿਸੇ ਨੂੰ ਦੇਖ ਕੇ ਉਹਨੂੰ ਨਸ਼ੇੜੀ ਨਹੀਂ ਆਪਾਂ ਕਹਿ ਸਕਦੇ।
ਉਹ ਤਾਂ ਨਹੀਂ, ਤੁਸੀਂ ਆਪ ਖੁਦ ਜਿਹੜਾ ਕੀ ਹੈ ਹੱਥ 'ਚ ਤੁਹਾਡੇ ਆ ਦੇਖ ਸਕਦੇ ਹੋ ਇਹਨਾਂ ਦੇ ਹੱਥ 'ਚ ਲਾਈਟਰ ਹੈ।
ਠੀਕ ਹੈ ਜੀ।
ਜੀ।
ਅੱਜ ਕੱਲ ਕਿਹੜਾ ਬੰਦਾ, ਠੇਕੇ ਖੁੱਲੇ ਆ, ਤੁਸੀਂ ਉਹਨਾਂ ਨੂੰ ਬੰਦ ਕਰਾਓ। ਇੱਕ ਬੰਦਾ ਬੀੜੀ ਪੀਂਦਾ, ਉਹਨਾਂ ਨੂੰ ਨੀ ਬੰਦ ਤੁਸੀਂ ਕਰਾ ਸਕਦੇ।
ਮਤਲਬ ਇੱਕ ਇੱਕ ਨਹੀਂ ਬੰਦ ਹੋ ਸਕਦਾ ਤੇ ਇੰਨੇ ਜ਼ਿਆਦਾ ਬੰਦ ਹੋ
ਤੁਸੀਂ ਠੇਕੇ ਭਰਾਓ, ਅਸੀਂ ਬੀੜੀਆਂ ਬੰਦ ਕਰ ਦਾਂਗੇ, ਸਿਗਰਟਾਂ ਬੰਦ ਕਰ ਸਭ ਦੇ ਖਿਲਾਫ ਆ, ਨਸ਼ੇ ਦੇ ਖਿਲਾਫ ਆ ਮੈਂ।
ਠੇਕੇ ਦੇ ਖਿਲਾਫ ਹੋ ਤੁਸੀਂ? ਸ਼ਰੇਆਮ ਸ਼ਰੇਆਮ ਸ਼ਰਾਬ ਮਿਲ ਰਹੀ ਹੈ।
ਮੈਂ ਠੇਕੇ ਦੇ ਖਿਲਾਫ ਨਹੀਂ, ਮੈਂ ਸਭ ਦੇ ਖਿਲਾਫ ਆ। ਜਿਹੜੇ ਬੰਦੇ ਨਸ਼ਾ ਵੇਚਦੇ, ਮੈਂ ਉਹਨਾਂ ਦੇ ਖਿਲਾਫ।
ਤੇ ਤੁਸੀਂ ਅੱਜ ਇੱਕ ਜਣਾ ਬੰਦ ਕਰ ਦੋਗੇ, ਲੱਗਦਾ ਕਿ ਸਾਰੇ ਤੁਹਾਨੂੰ ਦੇਖ ਕੇ ਬੰਦ ਹੋ ਜਾਣਗੇ?
ਅਸੀਂ ਤਾਂ ਬੰਦ ਕੀਤਾ ਹੀ ਹੋਇਆ ਜੀ, ਅਸੀਂ ਤਾਂ ਬੰਦੇ ਕੰਮ ਅਸੀਂ ਕੰਮਕਾਰ ਵਾਲੇ ਬੰਦੇ ਆ।
ਕਦੋਂ ਤੋਂ? ਅੱਜ ਤੋਂ ਸ਼ੁਰੂ ਕੀਤਾ ਬੰਦ ਕਰਨਾ? ਇਹ ਕਿਹੜਾ ਕੰਮ ਹੋ ਰਿਹਾ ਇੱਥੇ?
ਬੈਠੇ ਆ, ਛੁੱਟੀ ਆ, ਸੋਮਵਾਰ ਆ, ਮਾਰਕੀਟ 'ਚ ਕੰਮ ਕਰੀਦਾ।
ਕਿਹੜੇ ਮਾਰਕੀਟ 'ਚ ਕੰਮ?
ਨਾਲ ਗਾਂਧੀ ਨਗਰ, ਸੋਮਵਾਰ ਦੀ ਛੁੱਟੀ ਹੁੰਦੀ ਆ।
ਜੀ ਭਾਜੀ, ਕਿੰਨੇ ਟਾਈਮ ਤੋਂ ਰਹਿੰਦੇ ਹੋ ਇੱਥੇ? ਕੀ ਕਰਦੇ ਹੋ ਇੱਥੇ? ਕਿਹਾ ਜਾਂਦਾ ਇੱਥੇ ਟੀਕੇ ਵੀ ਲਗਾਉਂਦੇ ਨੇ।
ਹਾਂਜੀ, ਟੀਕੇ ਵੀ ਲਾਉਂਦੇ ਮੁੰਡੇ ਕਈ।
ਚਿੱਟਾ ਵੀ ਯੂਜ਼ ਕੀਤਾ ਜਾਂਦਾ ਹੈ?
ਹਾਂ, ਚਿੱਟਾ ਵੀ ਪੀਂਦੇ।
ਸ਼ਰੇਆਮ?
ਹਾਂਜੀ, ਪੀਂਦੇ, ਟੀਕਾ ਟੂਕਾ ਲਾਉਂਦੇ ਆ ਜਿਹੜੇ ਟੀਕਾ ਲਾਉਂਦੇ।
ਤੁਸੀਂ ਦੇਖਿਆ?
ਵਾਧੂ ਬੰਦੇ ਹੈਗੇ, ਤੁਸੀਂ ਆਪ ਕਮਰੇ 'ਚ ਵੜ ਜਾਓ, ਤੁਹਾਨੂੰ ਵਾਧੂ ਟੀਕੇ ਮਿਲ
ਸੁਰੰਗਾਂ ਦੇ ਵਿੱਚ ਕਮਰੇ ਵੀ ਹੈ?
ਹਾਂਜੀ, ਏਡੇ ਕਮਰੇ ਮੈਡਮ।
ਸੁਰੰਗਾਂ ਦੇ ਅੰਦਰ ਕਮਰੇ ਵੀ ਹੈ?
ਹਾਂਜੀ, ਕਮਰੇ ਵੀ ਤੁਹਾਨੂੰ ਸਕੂਲ ਟਿਕਟ ਲੈ ਕੇ ਨਹੀਂ ਗਏ?
ਕਮਰੇ ਆ, ਗੁਫੇ ਆ, ਸਭ ਕੁਝ।
ਸਕੂਲ ਟਿਕਟ ਹੈਗਾ ਨਾ ਜਿਹੜਾ, ਉਹਨੂੰ ਕਹੋ, ਤੁਹਾਨੂੰ ਕਮਰੇ ਦਿਖਾਏਗਾ।
ਕਮਰਿਆਂ ਦੇ ਵਿੱਚ ਕੀ ਚੱਲਦਾ?
ਕਮਰੇ 'ਚ ਨਸ਼ਾ ਹੀ ਚੱਲਦਾ ਜੀ।
ਦੇਖ ਲਓ, ਤੁਸੀਂ ਦਿਖਾਓ ਨਾ ਮੀਡੀਆ ਨੂੰ, ਆਪਾਂ
ਅਸੀਂ ਪੀਂਦੇ ਜੀ ਸਿਗਰਟ ਬੱਤੀ ਪੀਣ ਵਾਲੇ ਬੰਦੇ ਜੀ, ਦਰਬਾਰ ਤੇ ਨਹੀਂ ਤਾਂ ਟੀਕੇ ਟੂਕੇ ਤਾਂ ਆਪਾਂ ਲਾਈ ਦਿੰਦੇ। ਜੇ ਟੀਕੇ ਲਾਉਂਦੇ ਹੁੰਦੇ ਤਾਂ ਅਸੀਂ ਵੀ ਆਪਣੀ ਮਾਂ ਤੋਂ ਬਹੁਤ ਦੂਰ ਹੁੰਦੇ। ਸਾਨੂੰ ਆਪਣੀ ਮਾਂ ਪਿਆਰੀ ਆ, ਤਾਂ ਕਰਕੇ ਅਸੀਂ ਡਰਿੰਕ ਕਰੀਦੀ ਆ ਤੇ ਬੀੜੀ ਸਿਗਰਟ ਪੀਦੀ ਆ। ਠੀਕ ਹੈ।
ਡਰਿੰਕ ਕਰੀ ਦੀ, ਬੀੜੀ ਸਿਗਰਟ ਪੀ ਦੀ, ਬਸ ਸਹੀ ਹੈ। ਤੁਹਾਨੂੰ ਲੱਗਦਾ ਨਹੀਂ ਇਹ ਨਸ਼ਾ ਹੈ?
ਨਸ਼ਾ ਤਾਂ ਹੈਗਾ ਵਾ ਹੁਣ, ਬਾਕੀ ਗਲਤ ਨਸ਼ੇ ਨਾਲੋਂ ਤਾਂ ਸਹੀ ਹੈ ਨਾ।
ਹਾਂਜੀ।
ਗਲਤ ਨਸ਼ੇ ਨਾਲੋਂ ਤਾਂ ਸਹੀ ਹੈ ਨਾ ਡਰਿੰਕ।
Drink ਸਹੀ ਲੱਗਦੀ ਹੈ।
ਕਹਿੰਦੇ ਕਿ ਡਰਿੰਕ ਕਰੋ।
ਡਰਿੰਕ ਕਰੋ, ਇਹ ਨਾ ਕਰੋ।
ਡਰਿੰਕ ਕਰੋ।
ਤੁਹਾਨੂੰ ਲੱਗਦਾ ਕਿ ਜੋ ਠੇਕੇ ਜਗ੍ਹਾ ਜਗ੍ਹਾ ਖੁੱਲੇ ਨੇ, ਇਸ ਦਾ ਅਸਰ ਸਾਫ਼ ਤੌਰ ਤੇ ਜਿਹੜਾ ਕਿ ਆਮ ਜਨਤਾ ਤੇ ਹੋ ਰਿਹਾ ਹੈ?
ਵਧੀਆ ਹੋ ਰਿਹਾ ਜੀ।
ਹੋ ਰਿਹਾ ਵਾ, ਇਹ ਪੀਂਦੇ
ਬਹੁਤ ਵਧੀਆ ਜੀ, ਵਧੀਆ।
ਤੁਸੀਂ ਵੀ ਪੀਂਦੇ ਹੋ?
ਹਾਂਜੀ, ਅਸੀਂ ਵੀ ਕਰ ਲਈਦਾ ਵਾ ਕਦੇ ਕਦਾਰ ਹਫਤੇ 'ਚ ਪੀ।
ਸੋ ਬਿਲਕੁਲ ਦੇਖ ਸਕਦੇ ਹੋ, ਨਸ਼ਾ ਕਰਨ ਵਾਲੇ ਕਦੀ ਨਹੀਂ ਕਹਿਣਗੇ ਅਸੀਂ ਕਰਦੇ ਆ, ਪਰ ਇਹ ਕਹਿ ਰਹੇ ਨੇ ਕਿ ਅਸੀਂ ਕਰਦੇ ਆ ਨਸ਼ਾ, ਚਾਹੇ ਉਹ ਬੀੜੀ ਸਿਗਰਟ ਦਾ ਹੈ, ਚਾਹੇ ਉਹ ਡਰਿੰਕ ਦਾ ਹੈ। ਬਾਕੀ ਤੁਸੀਂ ਤਸਵੀਰਾਂ ਜ਼ਰੂਰ ਦੇਖੋ ਕਿ ਇਸ ਕਿਲੇ ਦੇ ਅੰਦਰ ਇੰਨੀਆਂ ਕੁ ਜ਼ਿਆਦਾ ਸੁਰੰਗ ਕਮਰੇ ਬਣੇ ਹੋਏ ਨੇ ਕਿ ਹਾਲਾਤ ਇਦਾਂ ਦੇ ਨੇ ਕਿ ਨਸ਼ੇੜੀ ਹੁਣ ਡਰਦੇ ਨਹੀਂ ਹੈ, ਇਹਨਾਂ ਨੂੰ ਕਿਸੇ ਦਾ ਭੈ ਨਹੀਂ ਹੈ, ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਅੱਜ ਲੁਧਿਆਣਾ ਦੇ ਲੋਧੀ ਕਿਲਾ ਦੀਆਂ, ਜੋ ਮਹਾਰਾਜਾ ਲੋਧੀ ਵੱਲੋਂ ਇਹ ਕਿਲਾ ਬਣਾਇਆ ਗਿਆ ਸੀਗਾ ਬਹੁਤ ਟਾਈਮ ਪਹਿਲਾਂ, 675 ਸਾਲ ਪਹਿਲਾਂ ਇਹ ਕਿਲਾ ਤਿਆਰ ਕੀਤਾ ਗਿਆ ਸੀਗਾ। ਇਸ ਕਿਲੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਕੂੜੇ ਦੇ ਡੰਪ, ਟੁੱਟੀਆਂ ਹੋਈਆਂ ਬਾਰੀਆਂ, ਦੀਵਾਰਾਂ ਟੁੱਟੀਆਂ ਹੋਈਆਂ। ਔਰ ਅਗਰ ਗੱਲ ਕਰ ਲਈਏ ਚੀਜ਼ਾਂ ਦੀ, ਤਾਂ ਚੀਜ਼ਾਂ ਇੱਥੋਂ ਦੇ ਗੇਟ, ਬਾਰੀਆਂ ਸਭ ਵੇਚ ਚੁੱਕੇ ਨੇ ਨਸ਼ੇੜੀ, ਕਿਉਂਕਿ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ ਤੇ ਨਸ਼ੇੜੀ ਇਸ ਚੀਜ਼ਾਂ ਦੀਆਂ ਵਰਤੋਂ ਕਰਦੇ ਨੇ ਤਾਂ ਜੋ ਉਹਨਾਂ ਨੂੰ ਪੈਸੇ ਮਿਲ ਸਕਣ, ਇਸ ਚੀਜ਼ਾਂ ਨੂੰ ਵੇਚਦੇ ਨੇ। ਔਰ ਦੱਸ ਦਈਏ ਕਿ ਲੋਹੇ ਦੇ ਕਾਫੀ ਇੱਥੇ ਖੰਭੇ ਲੱਗੇ ਹੋਏ ਸੀਗੇ, ਜਿਨ੍ਹਾਂ ਨੂੰ ਵੇਚ ਕੇ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਕਰਦੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਵੀ ਕਿਸੇ ਵੀ ਵਿਅਕਤੀ ਦਾ ਆਣਾ ਸੇਫ ਨਹੀਂ ਹੈ, ਕਿਉਂਕਿ ਇੱਥੇ ਸਿਰਫ ਨਸ਼ੇੜੀਆਂ ਦਾ ਅੱਡਾ ਹੈ। ਮਹਾਰਾਜਾ ਦੇ ਟਾਈਮ ਦਾ ਬਣਾਇਆ ਹੋਇਆ ਲੋਧੀ ਕਿਲਾ, ਲੋਧੀ ਕਿਲਾ ਬਣਾਇਆ ਹੋਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲੋਧੀ ਕਿਲੇ ਦੇ ਵਿੱਚ ਇਸ ਟਾਈਮ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਖੰਡਰ ਕੁਝ ਵੀ ਇੱਥੇ ਅਵੇਲੇਬਲ ਨਹੀਂ ਹੈਗਾ। ਸਾਰੀਆਂ ਚੀਜ਼ਾਂ ਵੇਚ ਬਾਚ ਕੇ ਜੋ ਹੈ ਤੁਹਾਨੂੰ ਦਿਖਾਇਆ ਕਿ ਨਸ਼ੇੜੀ ਇੱਥੇ ਸ਼ਰੇਆਮ ਘੁੰਮਦੇ ਨੇ ਔਰ ਇੰਨੀਆਂ ਸੁਰੰਗਾਂ ਕਮਰੇ ਬਣੇ ਨੇ, ਜਿੱਥੋਂ ਮਰਜ਼ੀ ਚਲੇ ਜਾਂਦੇ ਨੇ। ਤੁਹਾਨੂੰ ਇਹ ਕਿਸ ਤਰ੍ਹਾਂ ਦੀ ਅਪਡੇਟ ਲੱਗੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਅਸੀਂ ਇੱਕ ਪੁਲਿਸ ਪ੍ਰਸ਼ਾਸਨ ਨੂੰ ਰਿਕੁਐਸਟ ਕਰਨਾ ਚਾਹਾਂਗੇ, ਇੱਥੇ ਨੇੜੇ ਹੀ ਦਰੇਸੀ ਪੁਲਿਸ ਜੋ ਕਿ ਹੈ 4 ਨੰਬਰ ਡਿਵੀਜ਼ਨ ਦੀ ਪੁਲਿਸ ਹੈ, ਉਹਨਾਂ ਨੂੰ ਇੱਥੇ ਗੇੜਾ ਮਾਰਨਾ ਚਾਹੀਦਾ ਤਾਂ ਜੋ ਇਹ ਨਸ਼ੇੜੀ ਨੇ ਇਹਨਾਂ ਨੂੰ ਡਰ ਪੈਦਾ ਹੋ ਸਕੇ ਔਰ ਇੱਥੇ ਇਹ ਨਸ਼ਾ ਕਰਨਾ ਬੰਦ ਕਰ ਸਕਣ। ਦੱਸ ਦਈਏ ਕਿ ਕਿਲੇ ਮੁਹੱਲੇ ਦੇ ਨਾਲ ਆਸ-ਪਾਸ ਦਾ ਜੋ ਰਹਿਣ ਵਾਲੇ ਲੋਕ ਨੇ, ਮੁਹੱਲਾ ਕਿਲਾ ਮੁਹੱਲਾ ਜਾਣਿਆ ਜਾਂਦਾ ਹੈ ਔਰ ਮੈਂ ਵੀ ਅਪੀਲ ਕਰੂੰਗੀ ਕਿ ਇੱਥੇ ਐਸੀ ਕੋਈ ਜਗ੍ਹਾ ਬਣਨੀ ਚਾਹੀਦੀ ਹੈ ਜਿਸ ਦੇ ਵਿੱਚ ਲੋਕ ਉਸ ਦਾ ਫਾਇਦਾ ਲੈ ਸਕਣ। ਇਹ ਨਾ ਹੋਏ ਕਿ ਲੋਕ ਆਣ ਤੇ ਉਹ ਡਰਨ, ਉਹ ਆਣ ਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਾ ਕਰਨ, ਉਹ ਸੋਚਣ ਕਿ ਇਸ ਦੇ ਵਿੱਚ ਅਸੀਂ ਆਵਾਂਗੇ ਤਾਂ ਅਸੀਂ ਕਿਤੇ ਨਾ ਕਿਤੇ ਕੋਈ ਚੀਜ਼ ਦਾ ਸ਼ਿਕਾਰ ਹੋ ਜਾਵਾਂਗੇ। ਸੋ ਬਿਲਕੁਲ ਅਪੀਲ ਕਰਦੇ ਆ ਕਿ ਇੱਥੇ ਕੋਈ ਸਰਕਾਰੀ ਜਗ੍ਹਾ ਐਸੀ ਹੋਣੀ ਚਾਹੀਦੀ ਹੈ ਜਿੱਥੇ ਸਰਕਾਰੀ ਹਸਪਤਾਲ 'ਚ ਲੋਕ ਇਲਾਜ ਕਰਾ ਸਕਣ ਜਾਂ ਸਰਕਾਰੀ ਸਕੂਲ ਹੋਣਾ ਚਾਹੀਦਾ ਜਿੱਥੇ ਬੱਚੇ ਪੜ੍ਹ ਸਕਣ। ਸੋ ਇਹ ਹਾਲਾਤ ਨੇ ਲੁਧਿਆਣਾ ਦੇ, ਕਈ ਐਸੀ ਜਗ੍ਹਾ ਨੇ ਜਿੱਥੇ ਇਦਾਂ ਦੇ ਹਾਲਾਤ ਦੇਖਣ ਨੂੰ ਮਿਲਦੇ ਨੇ। ਸੋ ਅੱਜ ਸੀਗੇ ਲੁਧਿਆਣਾ ਦੇ ਪੁਰਾਣੇ ਕਿਲੇ ਦੇ ਵਿੱਚ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਕਿ ਇਸ ਜਗ੍ਹਾ ਤੇ ਕੁਝ ਬਣਨਾ ਚਾਹੀਦਾ ਹੈ, ਲੋਕ ਭਲਾਈ ਦਾ ਕੰਮ ਹੋਣਾ ਚਾਹੀਦਾ ਹੈ ਜਾਂ ਫਿਰ ਮਾਵਾਂ ਦੇ ਪੁੱਤ ਜਿਹੜੇ ਕੀ ਆ ਉਹ ਖੋਹ ਲੈਣ, ਕਿਉਂਕਿ ਜਿਸ ਤਰ੍ਹਾਂ ਨਸ਼ਾ ਹੋ ਰਿਹਾ ਇੱਥੇ ਮਾਵਾਂ ਦੇ ਪੁੱਤ ਜਿਹੜੇ ਕੀ ਹੈ ਡੇਲੀ ਹੀ ਇੱਕ ਨਾ ਇੱਕ ਮਾਂ ਤੋਂ ਪੁੱਤ ਉਸਦਾ ਵੱਖ ਹੁੰਦਾ ਹੈ, ਕਿਉਂਕਿ ਜੋ ਇੱਥੇ ਦੇ ਹਾਲਾਤ ਦੇਖੇ ਨੇ ਬੜੇ ਹੀ ਮਾੜੇ ਹਾਲਾਤ ਨੇ। ਇਸ ਤਰ੍ਹਾਂ ਦੀ ਅਪਡੇਟ ਦੇਖਣ ਦੇ ਲਈ ਬਣੇ ਰਹੋ AVP news Punjab ਦੇ ਨਾਲ।